ਇੱਕ ਮੁੰਡਾ ਜਿੱਥੋਂ bhagwant mann ਦੀਆਂ 2014 ਦੇ ਵਿੱਚ ਜੜ੍ਹਾਂ ਲੱਗੀਆਂ, ਉਥੋਂ ਉਸੇ ਹਲਕੇ ਤੋਂ bhagwant mann ਦੇ ਗਵਾਂਢੀ ਪਿੰਡ ਦਾ ਮੁੰਡਾ ਜਿਹੜਾ ਤੁਸੀਂ ਮੌਲਾਂ ਦੇ ਵਿੱਚ ਆਪਾਂ ਦੇਖਿਆ ਵੀ ਜਿਹੜੇ ਬੱਚਿਆਂ ਨੂੰ ਹਸਾਉਂਦੇ ਫਿਰਦੇ ਹੁੰਦੇ ਆ, ਉਹ ਪਾ ਕੇ ਗੁਬਾਰੇ ਜੇ ਪਾ ਕੇ ਆਪਣੇ ਆਪ ਨੂੰ jokar ਜੇ ਬਣ ਕੇ ਹਸਾਉਂਦੇ ਫਿਰਦੇ ਹੁੰਦੇ ਆ, 500 ਰੁਪਿਆ ਦਿਹਾੜੀ ਤੇ ਉਹ ਬੱਚਿਆਂ ਨੂੰ ਹਸਾਉਂਦਾ ਮੌਲਾਂ ਦੇ ਵਿੱਚ ਜਾ ਕੇ।
ਉਹ ਵੀ ਟੋਪਰ ਹੈ?
ਉਹ ਵੀ ਉਹਦਾ 168 ਮੈਰਿਟ ਲਿਸਟਡ ਆ ਸਰ, ਉਹ ਵੀ ਮੈਰਿਟ ਦੇ ਵਿੱਚ ਆਇਆ, ਉਹਨੂੰ ਜੁਆਇਨਿੰਗ ਲੈਟਰ ਮਿਲਿਆ ਹੋਇਆ ਜੀ। ਪੂਰੇ punjab ਦੇ ਵਿੱਚੋਂ 135 ਨੰਬਰ ਲੈ ਕੇ ਇੱਕ ਮੁੰਡਾ ਸਰ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਪੀਜ਼ਾ ਡਿਲੀਵਰੀ ਬੁਆਏ ਦੀ ਜੌਬ ਕਰ ਰਿਹਾ। ਇੱਕ ਮਿੰਟ ਦਾ ਅਸੀਂ ਦਿਨ ਅਸੀਂ ਉਹਦੇ ਬਾਰ 'ਚ ਬੈਠੇ ਰਹੇ ਹਾਂ, ਅਸੀਂ ਇਹਨਾਂ ਦੇ ਘਰੇ ਬੈਠ ਰਹੇ ਹਾਂ ਸੀਐਮ ਮਾਨ ਦੇ। ਉਹ ਸੀਐਮ ਮਾਨ bhagwant mann ਜਿਹੜਾ ਕਹਿੰਦਾ ਸੀ ਜਿਹੜੀ ਸਾਡੀ ਸਰਕਾਰ ਆ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਆ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ 'ਚ ਧਰਨੇ ਨਹੀਂ ਲੱਗਣਗੇ। ਮੈਨੂੰ ਇਹ ਦੱਸਣ 43,000 ਨੌਕਰੀਆਂ ਦੇ ਵਿੱਚੋਂ ਜਿਹੜੀ ਵੀ ਜੁਆਇਨਿੰਗ ਹੋਈ ਆ ਉਹ ਧਰਨੇ ਤੋਂ ਬਿਨਾਂ ਹੋ ਗਈ ਤੁਹਾਡੀ ਨੌਕਰੀ ਤੁਹਾਡੀ ਸਰਕਾਰ ਦੇ ਵਿੱਚ? ਮੈਂ ਉਹ ਕੈਂਡੀਡੇਟ ਆ ਸਰ ਜਿਹਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਫੇਰ ਭਰਤੀ ਦੇ ਵਿੱਚ ਨਾਮ ਲੈ ਕੇ ਆਇਆ ਮੈਂ। ਠੀਕ ਹੈ, ਤੁਹਾਡੇ ਮੈਂ ਮੰਨਦਾ ਵੀ ਏਸੀਆਂ ਦੇ ਵਿੱਚ ਬਹਿ ਕੇ ਤੁਹਾਡੇ ਬਹੁਤ ਵੱਡੇ ਵੱਡੇ ਦਿਮਾਗ ਨੇ, ਤੁਸੀਂ ਗਰਾਊਂਡ ਲੈਵਲ ਤੇ ਜਿਹੜੇ 168 ਪਰਿਵਾਰਾਂ ਨਾਲ ਖਿਲਵਾੜ ਕੀਤਾ। ਮੇਰੀਆਂ ਜਿਹੜੇ ਵੀ ਮੈਂ ਕੁਐਸਚਨ ਕਰੂੰਗਾ ਉਹਨਾਂ ਦੇ ਜਵਾਬ ਦੇ ਜਾਣ, ਮੈਂ 168 ਦੀਆਂ 68 ਅਸੀਂ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ ਜੀ। 168 ਡੀਪੀ ਮੇਰਾ ਨੰਬਰ ਜੀ, ਪੂਰੇ punjab ਦੇ ਵਿੱਚੋਂ ਚੌਥਾ ਰੈਂਕ ਆ। ਆ ਮੇਰਾ ਜੁਆਇਨਿੰਗ ਲੈਟਰ ਆ, ਪੂਰੇ punjab ਦੇ ਵਿੱਚੋਂ 135 ਨੰਬਰ ਲੈ ਕੇ ਇੱਕ ਮੁੰਡਾ ਸਰ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਪੀਜ਼ਾ ਡਿਲੀਵਰੀ ਬੁਆਏ ਦੀ ਜੌਬ ਕਰ ਰਿਹਾ, 135 ਨੰਬਰ ਲੈ ਕੇ ਪੂਰੇ punjab ਦੇ ਵਿੱਚੋਂ। ਉਹਦੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰੂੰਗਾ।
ਅੱਛਾ, ਪੂਰੇ punjab 'ਚੋਂ ਟੌਪ ਹੈ ਉਹ?
ਉਹਦੀ ਮੈਂ ਤੁਹਾਨੂੰ ਵੀਡੀਓ। ਪੂਰੇ punjab ਦੇ ਵਿੱਚੋਂ ਟੌਪ ਕੀਤਾ ਮੁੰਡੇ ਨੇ। ਇੱਕ ਮੁੰਡਾ ਐਵੇਂ ਦਾ ਸਰ ਕੁਲਫੀਆਂ ਵੇਚ ਰਿਹਾ ਪੂਰੇ punjab ਦੇ ਵਿੱਚੋਂ। ਤੇ ਜਮਾਂ ਹੈਰਾਨੀ ਵਾਲੀ ਗੱਲ ਸਰ ਐਵੇਂ ਦੀ ਆ, ਇੱਕ ਮੁੰਡਾ ਜਿੱਥੋਂ bhagwant mann ਦੀਆਂ 2014 ਦੇ ਵਿੱਚ ਜੜ੍ਹਾਂ ਲੱਗੀਆਂ, ਉਥੋਂ ਉਸੇ ਹਲਕੇ ਤੋਂ bhagwant mann ਦੇ ਗਵਾਂਢੀ ਪਿੰਡ ਦਾ ਮੁੰਡਾ ਜਿਹੜਾ ਤੁਸੀਂ ਮੌਲਾਂ ਦੇ ਵਿੱਚ ਆਪਾਂ ਦੇਖਿਆ ਵੀ ਜਿਹੜੇ ਬੱਚਿਆਂ ਨੂੰ ਹਸਾਉਂਦੇ ਫਿਰਦੇ ਹੁੰਦੇ ਆ, ਉਹ ਪਾ ਕੇ ਗੁਬਾਰੇ ਜੇ ਪਾ ਕੇ ਆਪਣੇ ਆਪ ਨੂੰ jokar ਜੇ ਬਣ ਕੇ ਹਸਾਉਂਦੇ ਫਿਰਦੇ ਹੁੰਦੇ ਆ, 500 ਰੁਪਿਆ ਦਿਹਾੜੀ ਤੇ ਉਹ ਬੱਚਿਆਂ ਨੂੰ ਹਸਾਉਂਦਾ ਮੌਲਾਂ ਦੇ ਵਿੱਚ ਜਾ ਕੇ। punjab ਦਾ 168 9700 ਬੰਦੇ ਨੇ ਪੇਪਰ ਦਿੱਤਾ ਔਰ 168 ਮੈਰਿਟ ਲਿਸਟ ਬੱਚੇ ਨੇ, ਜਿੱਥੇ karamjit anmol ਜੀ ਦਾਅਵਾ ਕਰਦੇ ਨੇ ਮੜਾਕ ਪਿੰਡ ਦੇ ਵਿੱਚ ਜਾ ਕੇ ਕਿ ਅਸੀਂ ਨੌਕਰੀਆਂ ਜਿਹੜੀਆਂ ਟੋਪਰਾਂ ਨੂੰ ਮਿਲਦਾ। ਮੈਂ ਦੱਸਦਾ ਜੀ ਮੇਰਾ ਕਿਹੜਾ ਰੈਂਕ ਆ। karamjit anmol ਸਾਹਿਬ ਕਦੇ ਗਰਾਊਂਡ ਲੈਵਲ ਤੇ ਜੋ ਸੱਚਾਈ ਆਮ ਆਦਮੀ ਪਾਰਟੀ ਦੀ, ਅੱਜ ਮੈਂ ਉਹਦੇ ਖੁਲਾਸੇ ਕਰ ਰਿਹਾ ਇੱਥੇ। ਮੈਂ ਸਰ ਇਹਨਾਂ ਦੇ ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਜਿਹੜੇ ਵੀ ਇਹਨਾਂ ਦੇ DGSE ਹੁੰਦਾ, ਡਾਇਰੈਕਟਰ ਜਨਰਲ ਸੈਕੰਡਰੀ educaion, ਜਿਹੜਾ ਜੁਆਇਨਿੰਗ ਕਰਾਉਂਦਾ ਟੀਚਰ ਦੀ ਡਿਪਾਰਟਮੈਂਟ ਦੇ ਵਿੱਚ, ਮੈਂ ਉਹਨੂੰ ਤੇ DPI secondary ਜਿਹੜੇ ਇਸ਼ਤਿਹਾਰ ਬਣਾਉਂਦੇ ਆ ਕਿਸੇ ਵੀ ਐਡਵਰਟੀਜ਼ਮੈਂਟ ਦਾ, ਉਹਨੂੰ ਚੈਲੰਜ ਕਰਦਾ ਸਰ ਮੇਰੇ ਨਾਲ ਟੇਬਲ ਟਾਕ ਕਰ ਲੈਣ।
ਠੀਕ ਹੈ, ਤੁਹਾਡੇ ਮੈਂ ਮੰਨਦਾ ਵੀ ਏਸੀਆਂ ਦੇ ਵਿੱਚ ਬਹਿ ਕੇ ਤੁਹਾਡੇ ਬਹੁਤ ਵੱਡੇ ਵੱਡੇ ਦਿਮਾਗ ਨੇ, ਤੁਸੀਂ ਗਰਾਊਂਡ ਲੈਵਲ ਤੇ ਜਿਹੜੇ 168 ਪਰਿਵਾਰਾਂ ਨਾਲ ਖਿਲਵਾੜ ਕੀਤਾ, ਮੇਰੀਆਂ ਜਿਹੜੇ ਵੀ ਮੈਂ ਕੁਐਸਚਨ ਕਰੂੰਗਾ ਉਹਨਾਂ ਦੇ ਜਵਾਬ ਦੇ ਜਾਣ, ਮੈਂ 168 ਦੀਆਂ 68 ਅਸੀਂ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ।
ਅੱਛਾ ਜੀ।
ਜੀ ਸਰ।
ਤੇ ਇਹ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਵੀਰ ਜਿਹੜਾ ਕਰਦਾ ਏ, ਹਸਾਉਂਦਾ ਏ, ਉਹ ਵੀ ਟੋਪਰ ਹੈ?
ਉਹ ਵੀ ਉਹਦਾ 168 ਮੈਰਿਟ ਲਿਸਟਡ ਆ ਸਰ, ਉਹ ਵੀ ਮੈਰਿਟ ਦੇ ਵਿੱਚ ਆਇਆ, ਉਹਨੂੰ ਜੁਆਇਨਿੰਗ ਲੈਟਰ ਮਿਲਿਆ ਹੋਇਆ ਜੀ।
ਅੱਛਾ।
ਜੁਆਇਨਿੰਗ ਲੈਟਰ ਮਿਲਿਆ ਹੋਇਆ ਮੁੰਡਾ। ਇੱਕ ਮੁੰਡਾ ਤਰਨਤਾਰਨ ਸਾਹਿਬ ਤੋਂ ਪੀਜ਼ਾ ਡਿਲੀਵਰੀ ਬੁਆਏ ਦੀ ਜਿਹੜੀ ਜੌਬ ਕਰਦਾ, ਪਟਿਆਲੇ ਪੜ੍ਹਿਆ, ਪਹਿਲਾਂ ਗਰੀਬਾਂ ਦੇ ਗਰੀਬੀ ਘਰਾਂ ਦੇ ਵਿੱਚ ਦੇਖੀ ਸਰ, ਠੀਕ ਹੈ ਜੀ। ਪੀਜ਼ਾ ਡਿਲੀਵਰੀ ਸਾਰਾ ਦਿਨ ਵਿਚਾਰਾ ਡਿਲੀਵਰੀ ਕਰਦਾ ਤੇ ਰਾਤ ਨੂੰ 3 ਤੋਂ 4 ਘੰਟੇ ਉਹ ਪੜ੍ਹਦਾ ਰਿਹਾ ਜਦੋਂ ਜੋ ਪੋਸਟਾਂ ਆਈਆਂ ਸਰ।
ਹੋ ਸਕਦਾ ਬਾਈ ਉਹਨਾਂ ਨੇ ਤਾਂ ਜੁਆਇਨਿੰਗ ਕਰਵਾਤੀ, ਤੁਸੀਂ ਨਾ ਕੀਤੀ ਹੋਵੇ ਜੀ।
ਜੁਆਇਨਿੰਗ ਕਰਵਾਤੀ ਸਾਡੇ ਨਾਲ ਜਿਹੜਾ ਇੱਕ ਨਾ ਐਂ ਲਾ ਲਓ ਜੀ, ਸਾਡੀਆਂ ਜੁੱਤੀਆਂ ਸਾਡੇ ਸਿਰ ਵਰ ਰਹੀਆਂ। ਪਿਛਲੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਅਸੀਂ ਆਮ ਆਦਮੀ ਪਾਰਟੀ ਵੀ ਬੜੀ ਬਦਲਾਅ ਆਊਗਾ, ਬਦਲਾਅ ਆਊਗਾ, ਪਰ ਸਾਨੂੰ ਨਹੀਂ ਸੀ ਪਤਾ ਸੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਚਾਚੇ ਤਾਏ ਸੀ ਉਹਨਾਂ ਨਾਲ ਲੜ ਕੇ ਆਮ ਆਦਮੀ ਪਾਰਟੀ ਨੇ ਬੂਥਾਂ ਦੇ ਵਿੱਚ ਬੈਠਦੇ ਰਹੇ। ਪਰ ਜੇ bhagwant mann ਦੀ ਗੱਲ ਕਰਾਂ, ਅਸੀਂ 80 ਦਿਨ ਧੂਰੀ ਜਿਹੜਾ ਹਲਕਾ ਜਿੱਥੋਂ ਇਹ MLA ਬਣਿਆ, ਫਿਰ ਮੁੱਖ ਮੰਤਰੀ ਬਣਿਆ, ਉੱਥੋਂ ਹੀ ਅਸੀਂ 80 ਦਿਨ ਬੈਠੇ ਰਹੇ ਹਾਂ। ਇਹਨਾਂ ਦਾ OSD ਓਂਕਾਰ ਆ ਜਿਹੜਾ, ਓਂਕਾਰ ਸਿੰਘ ਜੀ, ਉਹਨਾਂ ਕੋਲੋਂ ਸਰ 1 ਮਿੰਟ ਦਾ 80 ਦਿਨ ਅਸੀਂ ਉਹਦੇ ਬਾਰ 'ਚ ਬੈਠੇ ਰਹੇ ਹਾਂ। ਅਸੀਂ ਇਹਨਾਂ ਦੇ ਘਰੇ ਬੈਠੇ ਰਹੇ ਹਾਂ ਸੀਐਮ ਮਾਨ ਦੇ। ਉਹ ਸੀਐਮ ਮਾਨ, bhagwant mann ਜਿਹੜਾ ਕਹਿੰਦਾ ਸੀ ਜਿਹੜੀ ਸਾਡੀ ਸਰਕਾਰ ਆ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਆ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ 'ਚ ਧਰਨੇ ਨਹੀਂ ਲੱਗਣਗੇ। ਮੈਨੂੰ ਇਹ ਦੱਸਣ, 43,000 ਨੌਕਰੀਆਂ ਦੇ ਵਿੱਚੋਂ ਜਿਹੜੀ ਵੀ ਜੁਆਇਨਿੰਗ ਹੋਈ ਆ ਉਹ ਧਰਨੇ ਤੋਂ ਬਿਨਾਂ ਹੋ ਗਈ ਤੁਹਾਡੀ ਨੌਕਰੀ ਤੁਹਾਡੀ ਸਰਕਾਰ ਦੇ ਵਿੱਚ? ਤੇ ਧਰਨੇ ਲਾ ਕੇ ਵੀ ਸਰ, ਮੈਂ ਇੱਕ ਆਪਾਂ ਨਾ ਜਦੋਂ ਆਪਾਂ ਇੰਡੀਅਨ ਕਨਸਟੀਟਿਊਸ਼ਨ ਪੜ੍ਹਦੇ ਹਾਂ, ਉਹਦੇ 'ਚ ਲਿਖਿਆ ਹੋਇਆ India is a democratic country. ਹੁਣ ਇੱਥੋਂ ਨਾ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਇਹਨਾਂ ਦੇ ਅੰਨ੍ਹੇ ਭਗਤ ਆ, ਉਹ ਵਿੱਚ ਕੁਐਸਚਨ ਵੀ ਕਰਨਗੇ ਤਾਂ ਹੋਰ ਪਾਰਟੀਆਂ ਦੇ ਛੱਡੇ ਹੋਏ ਆ। ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਾਇੰਟੀਫਿਕ ਵੇ ਨਾਲ ਮੇਰੇ ਨਾਲ ਗੱਲ ਕਰ ਲੈਣ, ਕੱਲੇ ਕੱਲੇ ਡਾਕੂਮੈਂਟ ਦੇ ਆਧਾਰ ਤੇ ਮੇਰੇ ਨਾਲ ਗੱਲ ਕਰ ਲੈਣ। ਮੈਂ ਉਹ ਕੈਂਡੀਡੇਟ ਆ ਸਰ ਜਿਹਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਫੇਰ ਭਰਤੀ ਦੇ ਵਿੱਚ ਨਾਮ ਲੈ ਕੇ ਆਇਆ ਮੈਂ। ਮੈਂ ਕੋਈ ਐਵੇਂ ਨਹੀਂ ਬੋਲ ਰਿਹਾ, ਠੀਕ ਹੈ। ਪਰ ਇਹਨਾਂ ਨੇ ਉਹ ਅਸੀਂ 80 ਦਿਨ ਬੈਠਣ ਤੋਂ ਬਾਅਦ ਵੀ ਸਰ ਇਹਨਾਂ ਦੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕੀ।
ਪਰ ਬਾਈ ਵੋਟਾਂ ਦੇ ਦਿਨਾਂ ਦੇ ਵਿੱਚ ਉਹਨਾਂ ਦਾ ਸਵਾਲ ਵੀ ਜਾਇਜ਼ ਆ, ਤਾਂ ਉਹਨਾਂ ਫਿਰ ਬਾਕੀ ਪਾਰਟੀਆਂ ਨੂੰ ਛੱਡਦੇ ਹੋ? ਬਾਕੀ ਪਾਰਟੀਆਂ ਕਾਂਗਰਸ ਆ, ਅਕਾਲੀ ਦਲ ਹੈ, ਭਾਜਪਾ ਹੈ, ਉਹਨਾਂ ਨੂੰ ਕੀ ਕਹਿੰਦੇ ਹੋ ਤੁਸੀਂ? ਉਹਨਾਂ ਬਾਬਤ ਕੀ ਹੈ ਤੁਹਾਡੇ ਵਿਚਾਰ ਜੀ?
ਸਰ ਉਹਨਾਂ ਬਾਬਤ ਵੀ ਮੇਰੇ ਤਾਂ ਇਹੀ ਵਿਚਾਰ ਆ ਜੀ। ਪਹਿਲੀ ਗੱਲ, ਪਾਰਟੀ ਦੇਖ ਕੇ ਵੋਟ ਨਾ ਪਾਓ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਪਾਰਟੀ ਦੇਖ ਕੇ ਵੋਟ, ਚਾਹੇ ਉਹ ਕਾਂਗਰਸ ਦੇ ਵਿੱਚ ਵੀ ਬਹੁਤ ਕਰਪਟ ਬੰਦੇ ਬੈਠੇ ਆ, ਅਕਾਲੀਆਂ ਦੇ ਵਿੱਚ ਵੀ ਬਹੁਤ ਕਰਪਟ ਬੰਦੇ ਬੈਠੇ ਆ, ਤੇ ਆਮ ਆਦਮੀ ਪਾਰਟੀ ਦਾ ਮੈਂ ਹੁਣ ਜੋ ਸਾਡਾ ਵਾਹ ਹੀ ਹੁਣ ਪਿਆ ਆਮ ਆਦਮੀ ਪਾਰਟੀ ਨਾਲ, ਤੇ ਸਾਨੂੰ ਤਾਂ ਇਹਨਾਂ ਦਾ ਕਲੀਅਰ ਹੀ ਆ ਵੀ ਇਹ ਕਰਪਟ ਬੈਠੇ ਆ। ਸਰ ਮੈਂ ਉੱਥੇ ਹੀ ਗੱਲ ਲੈ ਕੇ ਆ ਰਿਹਾ ਵੀ ਅਸੀਂ bhagwant mann ਨੇ ਆਉਣਾ ਹੁੰਦਾ ਬਠਿੰਡੇ, ਮੇਰਾ ਪਿੰਡ ਬਠਿੰਡੇ ਤੋਂ 50 ਕਿਲੋਮੀਟਰ ਦੂਰ ਆ, ਫਰੀਦਕੋਟ ਹਲਕੇ 'ਚ ਪੈਂਦਾ, lok sabha ਹਲਕੇ 'ਚ। ਮੇਰੇ ਘਰੇ ਪੁਲਿਸ ਆ ਜਾਂਦੀ ਆ।
ਅੱਛਾ।
bhagwant mann ਨੇ ਬਠਿੰਡੇ ਆਉਣਾ, ਮੈਨੂੰ ਦੱਸੋ ਮੇਰਾ ਜਿਹੜਾ ਫੰਡਾਮੈਂਟਲ ਰਾਈਟ ਹੈ, ਆਪਾਂ ਪੜ੍ਹਦੇ ਹਾਂ ਵੀ 12 ਤੋਂ 35 ਮੇਰੇ ਫੰਡਾਮੈਂਟਲ ਰਾਈਟਸ ਨੇ, 12 ਤੋਂ ਆਰਟੀਕਲ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ ਰਾਈਟ ਟੂ ਫਰੀਡਮ ਆ ਤੁਹਾਨੂੰ। ਮੈਨੂੰ ਦੱਸੋ ਵੀ ਮੇਰੀ ਰਾਈਟ ਟੂ ਫਰੀਡਮ, ਜਿਹੜਾ ਮੇਰਾ ਫੰਡਾਮੈਂਟਲ ਰਾਈਟ ਆ, ਉਹ ਮੇਰੇ ਐਕਸਪਲੋਇਟੇਸ਼ਨ ਹੋ ਰਹੀ ਆ ਉਹਦੀ।
ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਮੈਨੂੰ ਆ ਕੇ ਘਰੇ ਕੈਦ ਕਰ ਲੇ, ਮੈਨੂੰ ਆ ਕੇ ਤੰਗ ਕਰੇ, ਤੰਗ ਪਰੇਸ਼ਾਨ, ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰੇ? ਇਹ bhagwant mann ਸਾਹਿਬ, ਸਵਾਲ ਕਰਨ ਲੋਕਾਂ ਨੂੰ ਤੁਸੀਂ ਲਾਇਆ ਹੈ ਤੇ ਅੱਜ ਆਪਣੇ ਸਵਾਲਾਂ ਤੋਂ ਤੁਸੀਂ ਭੱਜਦੇ ਫਿਰਦੇ ਹੋ।